ਤੁਸੀਂ ਦੇਖ ਰਹੇ ਹੋ BALWANT SAMMEWALI ( LIVE) ਵਿੱਚ ਆਪ ਸਭ ਦਾ ਸਵਾਗਤ।
ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਡਾਕਟਰ ਗਗਨਦੀਪ ਕੌਰ ਦੀ ਅਗਵਾਈ ਵਿੱਚ ਸੰਵਿਧਾਨ ਦਿਵਸ ਮਨਾਇਆ ਗਿਆ। ਸੈਸ਼ਨ ਜੱਜ ਸ਼੍ਰੀ ਰਾਜਕੁਮਾਰ ਜੀ ਨੇ ਸਕੂਲ ਦੇ ਸਾਰੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਪਲਾਸਟਿਕ ਦੀਆਂ ਚੀਜ਼ਾਂ ਦੀ ਵਰਤੋਂ ਘੱਟ ਕਰਨ ਸੰਬੰਧੀ ਸਹੁੰ ਚੁਕਵਾਈ। ਉਹਨਾਂ ਨੇ ਵਿਦਿਆਰਥੀਆਂ ਨੂੰ ਅਣਥੱਕ ਮਿਹਨਤ ਕਰਨ ਦੀ ਪ੍ਰੇਰਨਾ ਦਿੱਤੀ।
ਓਥ ਲੈਣੀ ਹੈ।
ਇਹ ਸੰਵਿਧਾਨ ਦੇ ਪ੍ਰਤੀ ਹੈ। ਠੀਕ ਹੈ।
ਦੇਖੋ, ਹਾਂਜੀ ਹਾਂਜੀ, ਦੇਖੋ, ਅੱਜ ਆਪਾਂ ਸਾਰੇ ਅ, ਇਕੱਠੇ ਹੋਏ ਹਾਂ, ਸੈਲੀਬ੍ਰੇਟ ਕਰ ਰਹੇ ਹਾਂ ਕਨਸਟੀਟਿਊਸ਼ਨ ਡੇ। ਤੁਸੀਂ ਪੋਲੀਟੀਕਲ ਸਾਇੰਸ ਦੇ ਜਿਹੜੇ ਸਟੂਡੈਂਟਸ ਨੇ, ਉਹ ਪੜ੍ਹ ਵੀ ਰਹੇ ਹੋਣਗੇ ਨਾ ਸੰਵਿਧਾਨ ਨੂੰ ਸਾਰਾ ਕੁਝ, ਪਰ ਆਪਾਂ ਸਿਰਫ ਬੁੱਕਸ ਤੱਕ ਹੀ ਲਿਮਿਟਿਡ ਨਹੀਂ ਰਹਿਣਾ ਹੈਗਾ ਕਿ ਕਿਤਾਬ ਦੇ ਵਿੱਚ ਪੜ੍ਹ ਲਿਆ, ਆਰਟੀਕਲ ਯਾਦ ਕਰ ਲਏ। ਉਹਨਾਂ ਨੂੰ ਆਪਾਂ ਆਪਣੀ ਪ੍ਰੈਕਟੀਕਲ ਲਾਈਫ ਦੇ ਵਿੱਚ ਇੰਪਲੀਮੈਂਟ ਵੀ ਕਰਨਾ ਹੈ, ਠੀਕ ਹੈ? ਸਾਰਿਆਂ ਨੂੰ ਬਰਾਬਰ ਸਮਝਣਾ ਹੈ, ਸਾਰਿਆਂ ਦੇ ਇੱਕ ਦੂਜੇ ਦੇ ਰਾਈਟਸ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਆਪਣੀ ਡਿਊਟੀਆਂ ਵੀ ਨੇ, ਠੀਕ ਹੈ? ਉਹ ਸਾਰੀਆਂ ਚੀਜ਼ਾਂ ਦੇ ਲਈ ਇੱਕ ਓਥ ਹੈ। ਇੱਕ ਆਪਾਂ ਅੱਜ ਹੋਰ ਓਥ ਲੈਣੀ ਹੈ, ਉਹਦੇ ਲਈ ਪਲੀਜ਼ ਖੜੇ ਹੋ ਜਾਓ।
ਇਹ ਸੰਵਿਧਾਨ ਦੇ ਪ੍ਰਤੀ ਹੈ।
ਪਲੀਜ਼।
ਆਲ ਇੰਡੀਅਨਸ, ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਕੂਲ ਦੇ ਟੀਚਰ ਸਾਹਿਬਾਨ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ, ਮੈਨੂੰ ਤੇ ਡੀਐਲਐਸਏ ਦੇ ਮੈਡਮ ਜਿਹੜੇ ਸੈਕਟਰੀ ਨੇ ਗਗਨ, ਇਹ ਓਪਰਚੁਨਿਟੀ ਦਿੱਤੀ ਕਿ ਤੁਹਾਡੇ ਨਾਲ ਅਸੀਂ ਰੂਬਰੂ ਹੋ ਸਕੀਏ। ਤੇ ਸਾਰੇ ਬੱਚਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਸੀਂ ਬੋਲੋ। ਠੀਕ ਹੈ। ਅੱਜ ਅਸੀਂ ਸੰਵਿਧਾਨ ਦਿਵਸ ਤੇ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਅਸੀਂ ਅਡਾਪਟ ਕਰ ਲਿਆ ਸੀ ਸੰਵਿਧਾਨ ਨੂੰ, ਪਰ ਇਹਦੀ ਇੰਪਲੀਮੈਂਟੇਸ਼ਨ ਆ ਕੇ ਅਸੀਂ ਉੱਨੀ ਸੌ ਪੰਜਾਹ ਦੇ ਵਿੱਚ ਛੱਬੀ ਜਨਵਰੀ ਨੂੰ ਕੀਤੀ। ਜਿਹੜਾ ਇਸ ਦਿਨ ਅਡਾਪਟ ਕੀਤਾ ਤਾਂ ਅਸੀਂ ਇੱਕ ਤਰ੍ਹਾਂ ਦਾ ਪ੍ਰਣ ਲਿੱਤਾ ਸੀ, ਜਿਹੜੀ ਸਾਡੀ ਕਨਸਟੀਟਿਊਸ਼ਨ ਅਸੈਂਬਲੀ ਸੀ, ਵੀ ਜੋ ਅਸੀਂ ਫਰੇਮਵਰਕ ਕਰ ਲਿਆ, ਜਿਹਦੇ ਵਿੱਚ ਜਸਟਿਸ ਸੀ, ਇਕੁਐਲਿਟੀ ਸੀ, ਭਾਈਚਾਰੇ ਦੇ ਸਾਡੇ ਬਚਨ ਸੀ, ਵੀ ਉਹਨਾਂ ਦੇ ਮੱਦੇਨਜ਼ਰ ਹੀ ਅਸੀਂ ਸਟੇਟ, ਜਿਹੜੀ ਸਾਡੀ ਸੈਂਟਰਲ ਗਵਰਨਮੈਂਟ ਹੈ ਜਾਂ ਸਟੇਟ ਗਵਰਨਮੈਂਟ ਨੂੰ ਪਬਲਿਕਲੀ ਉਵੇਂ ਗਵਰਨ ਕਰਾਂਗੇ। ਤੇ ਜਿਹੜੇ ਸੋਰਸ ਹੈ ਸੰਵਿਧਾਨ ਦਾ, ਪਬਲਿਕ ਹੋਊਗੀ, ਆਮ ਜਨਤਾ ਹੋਊਗੀ, ਤੁਸੀਂ, ਮੈਂ, ਸਾਡਾ ਹੋਰ ਭਾਈਚਾਰਾ, ਇਹ ਸਾਰੇ ਦੇ ਸਾਰਾ ਜਿਹੜਾ ਸਿਟੀਜ਼ਨ ਹੈ, ਇਹਦਾ ਸੋਰਸ ਉਹ ਹੋਊਗਾ ਕਿ ਤੋਂ ਬਾਹਰੋਂ ਸੋਰਸ ਨਹੀਂ ਹੈ। ਮਤਲਬ ਕਿ ਜਿਹੜੀ ਇਹਦੀ ਪਾਵਰ ਆਣੀ ਹੈ, ਇਸੇ ਕਰਕੇ VOTING ਦਾ ਰਾਈਟ ਕਰਕੇ ਅਸੀਂ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਐਂਟਰ ਕੀਤੇ। ਉਸ ਦਿਨ ਜਿਹੜੀਆਂ ਅਸੀਂ ਉਸ ਹਾਲਾਤ ਦੇ ਵਿੱਚ ਅਸੀਂ, ਕਿਉਂਕਿ ਪਹਿਲਾਂ ਸਾਡੀ ਮੁਹੰਮਦਨ ਜਿਹੜੇ ਅਟੈਕ ਸੀਗੇ ਉਹਦੇ ਵਿੱਚ ਰਹੇ, ਰਾਜੇ ਰਜਵਾੜਿਆਂ ਦੀ ਲੜਾਈ ਸੀ ਆਪਸ ਦੇ ਵਿੱਚ। ਉਸ ਤੋਂ ਬਾਅਦ ਸਾਨੂੰ ਇੰਪੀਰੀਅਲ ਸਿਸਟਮ ਨੇ ਆ ਕੇ ਘੇਰ ਲਿਆ, ਜਿਹੜਾ ਯੂਕੇ ਦੇ ਥਰੂ ਕੀਤਾ। ਪਹਿਲਾਂ ਈਸਟ ਇੰਡੀਆ ਕੰਪਨੀ ਆਈ, ਫਿਰ ਹੌਲੀ ਹੌਲੀ ਉਹਨਾਂ ਦੀ ਜਿਹੜੀ ਉੱਥੇ ਦੀ ਗਵਰਨਿੰਗ ਸੀਗੀ, ਜਿਹੜੇ ਕਿੰਗ ਸੀਗੇ, ਉਹਨਾਂ ਨੇ ਆਪਦੇ ਹੱਥ ਵਿੱਚ ਆਪਦੀ ਬਾਗਡੋਰ ਲੈ ਲਈ ਦੇਸ਼ ਦੀ। ਤਾਂ ਸਾਨੂੰ ਸਾਡੇ ਜਿਹੜੇ ਇੰਡੀਪੈਂਡੈਂਸ ਵਾਸਤੇ ਜਿਨ੍ਹਾਂ ਨੇ ਲੜਾਈ ਸ਼ੁਰੂ ਕੀਤੀ, ਜਦੋਂ ਉਹਨਾਂ ਨੇ ਓਵਰਆਲ ਕੰਟਰੀ ਨੂੰ ਰਾਜੇ ਰਜਵਾੜਿਆਂ ਤੋਂ ਵੀ ਲੈ ਲਿਆ, ਕੰਟਰੋਲ ਲੈ ਲਿਆ, ਆਪਣੀ ਗਵਰਨੈਂਸ ਲੈ ਲਈ, ਜਿਹੜਾ ਮੇਨ ਚਾਹੇ ਐਜੂਕੇਸ਼ਨ ਸਿਸਟਮ ਸੀ, ਚਾਹੇ ਹੋਰ ਸੀ, ਉਹਨਾਂ ਨੇ ਆਪਣੇ ਮੁਤਾਬਕ ਇਹਨੂੰ ਬਦਲਣਾ ਸ਼ੁਰੂ ਕਰ ਦਿੱਤਾ। ਕਿਉਂਕਿ ਜਦੋਂ ਅਸੀਂ ਪੜ੍ਹਦੇ ਸੀ, ਉਦੋਂ ਇਹੀ ਸੀ ਵੀ ਸਾਨੂੰ ਉਹਨਾਂ ਨੇ ਜਿਹੜਾ ਇਹ ਹੁਣ ਵੀ ਚੱਲ ਰਿਹਾ ਕੁਛ ਹੱਦ ਤੱਕ, ਸਾਨੂੰ ਕਲਰਕਸ ਬਣਾਉਣ ਲਈ ਉਹ ਬਣਾਇਆ ਸੀ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਸੀ, ਨਾ ਕਿ ਸਾਨੂੰ ਗਵਰਨੈਂਸ ਵਾਸਤੇ ਬੁਲਾਇਆ ਸੀ। ਕਿਉਂਕਿ ਜਿਹੜੀਆਂ ਉੱਪਰਲੀ ਪਾਵਰ ਸੀਗੀਆਂ, ਉਹ ਸਾਰੀਆਂ ਸਾਰੀਆਂ ਇੰਗਲਿਸ਼ ਲੋਕ ਸੀ ਜਾਂ ਜਿਹੜੇ ਉਹਨਾਂ ਨੇ ਕਿਤੇ ਬਾਹਰੋਂ ਹਾਇਰ ਕੀਤੇ ਹੋਏ ਸੀਗੇ। ਅਸੀਂ ਲੋਅਰ ਲੈਵਲ ਦੀ ਸਰਵਿਸ ਕਰ ਰਹੇ ਸੀਗੇ। ਇਸ ਕਰਕੇ ਸਾਨੂੰ ਜ਼ਰੂਰਤ ਪਈ ਕਿ ਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਦੇ ਵਿੱਚ ਅਸੀਂ ਕਨਸਟੀਟਿਊਸ਼ਨ ਅਡਾਪਟ ਕੀਤਾ ਸੀ। ਉਸੇ ਡੇ ਨੂੰ, ਕਿਉਂਕਿ ਪਚੱਤਰਵਾਂ ਸਾਲ ਹੈ ਅੱਜ, ਉਹਨੂੰ ਸੈਲੀਬ੍ਰੇਟ ਕਰਨ ਲਈ ਡਿਸਟ੍ਰਿਕਟ ਦੇ ਵਿੱਚੋਂ ਅਸੀਂ ਇਸ ਸਕੂਲ ਨੂੰ ਸਿਲੈਕਟ ਕੀਤਾ ਤੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ, ਸਟੂਡੈਂਟਸ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਤੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਅਸੀਂ ਕਨਸਟੀਟਿਊਸ਼ਨ ਦੀ ਓਥ ਤਾਂ ਦਿੱਤੀ ਦਿੱਤੀ, ਨਾਲ ਅਸੀਂ ਤਿੰਨ ਹੋਰ ਓਥ ਜਿਹੜੀਆਂ ਅੱਜ ਸਾਨੂੰ ਡਿਫੀਕਲਟੀ ਲੱਗਦੀਆਂ ਨੇ ਬੀ ਐਲ ਐਸ ਏ, ਕਿਉਂਕਿ ਟਾਈਮ ਟੂ ਟਾਈਮ ਅਸੀਂ ਸ਼ਹਿਰ ਦੇ ਵਿੱਚ ਪਬਲਿਕ ਨਾਲ ਆਉਣਾ ਜਾਣਾ ਵੀ ਹੁੰਦਾ ਹੈ ਤੇ ਸ਼ਹਿਰ ਦੀਆਂ ਇਸ਼ੂ ਵੀ ਦੇਖਦੇ ਹਾਂ। ਇੱਕ ਨਸ਼ੇ ਦਾ, ਕੋਰਟ ਦੇ ਵਿੱਚ ਬਹੁਤ ਕੇਸ ਚੱਲ ਰਹੇ ਨੇ, ਕਾਫੀ ਡੈਥਸ ਨੇ ਜਿੱਥੇ ਨਸ਼ੇ ਨਾਲ ਹੋ ਰਹੀਆਂ ਨੇ, ਜਦੋਂ ਓਵਰਡੋਜ਼ ਹੋ ਜਾਂਦੀ ਹੈ। ਇੱਕ ਉਹਦੇ ਪ੍ਰਤੀ, ਇੱਕ ਜਿਹੜੀ ਪਲਾਸਟਿਕ ਦਾ ਯੂਜ਼ ਕਰਕੇ ਥਰੋ ਕਰਨਾ ਤੇ ਰੋਡ ਦੇ ਵਿੱਚ ਉੱਤੇ ਜਿਹੜਾ ਗਾਰਬੇਜ ਇਕੱਠਾ ਹੋ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਇਹ ਅਸੀਂ ਓਥ ਦਵਾਈ ਸਾਡੇ ਵੀ ਲਿੱਤੀ, ਟੀਚਰ ਸਾਹਿਬਾਨ ਨੇ ਵੀ ਲਿੱਤੀ ਤੇ ਸਾਡੇ ਸਕੂਲ ਦੇ ਟੀਚਰ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਵੀ ਲਿੱਤੀ। ਬੜਾ ਅੱਛਾ ਲੱਗਿਆ ਇੱਥੇ ਆ ਕੇ ਤੇ ਇਹਨਾਂ ਦੇ ਸਹਿਯੋਗ ਤੋਂ ਜਿਹੜਾ ਪ੍ਰਬੰਧਨ ਹੈ, ਮਿਸਟਰ ਬੇਦੀ ਵੀ ਆਏ ਹੋਏ ਨੇ, ਇਹਨਾਂ ਨੇ ਵੀ ਸਾਡੇ ਨਾਲ ਸਹਿਯੋਗ ਦਿੱਤਾ। ਮੈਨੂੰ ਲੱਗਦਾ ਕਿ ਅਸੀਂ ਜੋ ਅੱਜ ਕੰਮ ਕੀਤਾ, ਇਹਦੇ ਨਾਲ ਸਾਡੇ ਤੇ ਆਉਣ ਵਾਲਾ ਜਿਹੜੀ ਸਾਡੀ ਜਨਰੇਸ਼ਨ ਹੈ, ਕਿਉਂਕਿ ਬੱਚੇ ਨੇ ਇੱਥੇ, ਉਹਦਾ ਬਹੁਤ ਫਾਇਦਾ ਹੋਊਗਾ।
ਸਰ, ਜਿਵੇਂ ਨਾਬਾਲਗ ਬੱਚੇ, ਮੰਨ ਲਓ ਤੁਸੀਂ ਐਕਸੀਡੈਂਟਾਂ ਦੀ ਗੱਲ ਕੀਤੀ, ਨਾਬਾਲਗ ਬੱਚੇ ਜਿਵੇਂ ਮੰਨ ਲਓ ਵਹੀਕਲ ਚਲਾ ਰਹੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਅਸੀਂ ਬੱਚਿਆਂ ਨਾਲੋਂ ਪਹਿਲਾਂ ਇਹੀ ਕਹਾਂਗੇ ਵੀ ਪੇਰੈਂਟਸ ਕੋਸ਼ਿਸ਼ ਕਰਨ ਵੀ ਜਿਹੜੇ ਬੱਚੇ ਪ੍ਰੋਪਰਲੀ ਡਰਾਈਵ ਨਹੀਂ ਕਰ ਸਕਦੇ, ਉਹਨਾਂ ਨੂੰ ਵਹੀਕਲ ਨਾ ਦੇਣ, ਕਿਉਂਕਿ ਜੇ ਐਕਸੀਡੈਂਟ ਹੁੰਦਾ, ਜ਼ਰੂਰੀ ਨਹੀਂ ਕਿ ਸਾਹਮਣੇ ਵਾਲੇ ਦੀ ਸੱਟ ਵੱਜੂ, ਤੁਹਾਡੇ ਆਪਣੇ ਵੀ ਬੱਚੇ ਦੇ ਵੀ ਸੱਟ ਵੱਜ ਸਕਦੀ ਹੈ। ਇਸ ਕਰਕੇ ਇਕੱਲਾ ਨਾਬਾਲਗ ਨਹੀਂ, ਜਿੰਨੀ ਦੇਰ ਡਰਾਈਵਿੰਗ ਦੇ ਵਿੱਚ ਪਰਫੈਕਸ਼ਨ ਨਹੀਂ ਤੇ ਸਪੀਡ ਤੇ ਕੰਟਰੋਲ ਨਹੀਂ, ਉਨੀ ਦੇਰ ਬੱਚੇ ਨੂੰ ਵਹੀਕਲ ਨਹੀਂ ਦੇਣਾ ਚਾਹੀਦਾ।
ਸਰ, ਇੱਕ ਜਿਵੇਂ ਐਕਸੀਡੈਂਟ ਹੋ ਜਾਂਦਾ ਹੈ, ਪਬਲਿਕ ਉਹਨਾਂ ਨੂੰ ਨਹੀਂ ਉਠਾਉਂਦੀ ਜਾਂ ਪ੍ਰਸ਼ਾਸਨ ਵੀ ਮੌਕੇ ਤੇ ਨਹੀਂ ਪਹੁੰਚਦਾ, ਉਹ ਡਰਦੇ ਆ ਵੀ ਸਾਡੇ ਤੇ ਕੋਈ ਕੇਸ ਵਗੈਰਾ ਨਾ ਪੈ ਜਾਏ, ਉਹਨਾਂ ਬਾਰੇ ਕੀ ਜਾਣਕਾਰੀ ਹੈ ਆਪਣੀ?
ਉਹਦਾ ਕਾਰਨ ਇਹ ਹੈ ਕਿ ਜਦੋਂ ਫੈਮਿਲੀ ਨੂੰ ਨਹੀਂ ਪਤਾ ਹੁੰਦਾ ਵੀ ਐਕਸੀਡੈਂਟ ਹੋਇਆ ਕਿਵੇਂ, ਜਿਹੜੇ ਚਸ਼ਮਦੀਦ ਹੁੰਦੇ ਨੇ ਉਹਨਾਂ ਨੇ ਚਲੇ ਜਾਣਾ ਉੱਥੋਂ, ਜਦੋਂ ਮੌਕੇ ਤੋਂ ਸਿਚੁਏਸ਼ਨ ਡਿਲਿਊਟ ਹੋਈ, ਉਹ ਮੌਕਾ ਛੱਡ ਕੇ ਚਲੇ ਜਾਂਦੇ ਨੇ। ਕਈ ਵਾਰ ਫੈਮਲੀਆਂ ਨੂੰ ਇਹ ਹੁੰਦਾ ਵੀ ਜਿਹੜਾ ਬੰਦਾ ਸੰਭਾਲ ਰਿਹਾ ਹੈ, ਸ਼ਾਇਦ ਇਸੇ ਤੋਂ ਐਕਸੀਡੈਂਟ ਹੋਇਆ। ਇਹ ਸਾਡੇ ਫੀਅਰ ਫੈਕਟਰ ਹੈ। ਪਰ ਹੁਣ ਜਿਹੜੀਆਂ ਪੰਜਾਬ ਗਵਰਨਮੈਂਟ ਨੇ ਮੇਰੇ ਖਿਆਲ ਬੈਨ ਲਾਈਆਂ ਨੇ ਪੱਚੀ ਕਿਲੋਮੀਟਰ ਦੇ ਰੇਡੀਅਸ 'ਚ, ਉਹ ਨਹੀਂ ਤਾਂ ਉਹਦਾ ਨੰਬਰ ਨੂੰ ਸਾਨੂੰ ਮੈਕਸਿਮਮ ਪਬਲਿਸ਼ ਕਰਨਾ ਚਾਹੀਦਾ ਮੀਡੀਆ ਦੇ, ਤਾਂ ਕਿ ਉੱਥੋਂ ਜਿਹੜੇ ਚਸ਼ਮਦੀਦ ਹੋਣ, ਮੌਕੇ ਤੇ ਹੋਣ, ਉਹਨਾਂ ਨੂੰ ਇੰਟੀਮੇਟ ਕਰ ਦੇਣ, ਕਿਸੇ ਪ੍ਰਾਈਵੇਟ ਬੰਦੇ ਦੀ ਇਨਵੋਲਵਮੈਂਟ ਹੀ ਨਾ ਹੋਵੇ।
ਸਰ, ਜਿਵੇਂ ਸਫਾਈ ਅਭਿਆਨ ਨੂੰ ਲੈ ਕੇ ਆਪਾਂ ਹੋਰ ਮੁੱਦਿਆਂ ਤੇ ਜਿਵੇਂ ਗੱਲ ਕਰਦੇ ਸਫਾਈ ਅਭਿਆਨ 'ਚ, ਪਰ ਸੀਵਰੇਜ ਦਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਬਹੁਤ ਮਾੜਾ ਹਾਲ ਹੈ।
ਸੀਵਰੇਜ ਦਾ ਤੁਹਾਨੇ ਪਹਿਲਾਂ ਵੀ ਸਾਨੂੰ ਦੱਸਿਆ ਸੀ, ਅਸੀਂ ਐਡਮਿਨਿਸਟ੍ਰੇਸ਼ਨ ਨਾਲ ਟੇਕ ਅਪ ਕਰ ਰਹੇ ਹਾਂ। ਜਦੋਂ ਵੀ ਜਿੰਨੀ ਜਲਦੀ ਹੋ ਸਕੇ ਅਸੀਂ ਕੋਸ਼ਿਸ਼ ਕਰਾਂਗੇ, ਜੇ ਸਾਡੇ ਸਹਿਯੋਗ ਨਾਲ ਇਹ ਸੁਧਰਦਾ ਤਾਂ ਅਸੀਂ।
ਸਰ, ਲੋਕ ਅਦਾਲਤ ਕਦੋਂ ਲੱਗਣੀ ਚਾਹੀਦੀ ਹੈ?
ਇਹ ਅ, ਸਾਲ ਦੀ ਜਿਹੜੀ ਚੌਥੀ ਨੈਸ਼ਨਲ ਲੋਕ ਅਦਾਲਤ ਹੈ, ਇਹ ਚੌਦਾਂ ਦਸੰਬਰ ਨੂੰ ਲੱਗਣੀ ਹੈ, ਜਿਹੜਾ ਸੈਕੰਡ ਸੈਟਰਡੇ ਆਊਗਾ, ਤੇ ਉਸ ਦਿਨ ਅਸੀਂ ਮੈਕਸਿਮਮ ਕੇਸ ਜਿਹੜੇ ਪੈਂਡਿੰਗ ਨੇ ਜਾਂ ਹੋਰ ਡਿਪਾਰਟਮੈਂਟਸ ਦੇ ਨੇ, ਉਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਸੀ ਸਹਿਮਤੀ ਨਾਲ ਹੋ ਜਾਵੇ।
ਸਰ, ਜਿਵੇਂ ਲੋਕ ਮੰਨ ਲਓ ਕੋਰਟ ਕਚਹਿਰੀਆਂ ਤੋਂ ਬੜਾ ਡਰਦੇ ਆ, ਜਿਵੇਂ ਪੈਸੇ ਦੇ ਲੈਵਲ ਲੋ ਕੋਈ ਫ੍ਰੀ ਦਾ ਕੋਈ ਹੈ?
ਨਹੀਂ, ਕੋਰਟ ਕਚਹਿਰੀ ਤੋਂ ਹੁਣ ਤਾਂ ਦੇਖੋ ਜਿਹੜਾ ਡੀਐਲਐਸਏ ਦਾ ਥਰੂ ਨਲਸਾ ਤੇ ਪਲਸਾ ਬਣਿਆ ਹੋਇਆ ਹੈ, ਅਸੀਂ ਤਾਂ ਘਰ ਘਰ ਜਾ ਕੇ, ਹਰ ਥਾਂ ਤੇ ਜਾ ਕੇ, ਹਰ ਜੇਲ੍ਹ 'ਚ ਜਾ ਕੇ ਇਹ ਕਹਿ ਰਹੇ ਹਾਂ ਵੀ ਤੁਸੀਂ ਇਹ ਨਾ ਡਰੋ ਵੀ ਤੁਹਾਡੇ ਅਹ, ਵਕੀਲ ਨੂੰ ਇੰਗੇਜ ਕਰਨ ਦੀ ਹੈ ਨਹੀਂ ਹੈਸੀਅਤ। ਅਸੀਂ ਫ੍ਰੀ ਲੀਗਲ ਏਡ ਦੇ ਰਹੇ ਹਾਂ, ਈਵਨ ਪ੍ਰੀ ਲਿਟੀਗੇਟਿਵ ਸਟੇਜ ਤੇ ਵੀ ਦੇ ਰਹੇ ਹਾਂ।